ਲੋ ਵੀ ਮਿੱਤਰੋ, ਚੱਲ ਪਏ, ਫੌਜੀ ਨੂੰ ਛੱਡ ਕੇ ਆਉਣੇ ਆ।
ਇੱਧਰ ਆ, ਤੂੰ ਨਾ ਕਰ ਲਵੀ, ਇੱਕ ਛੋਟਾ ਜਿਹਾ ਦੋ ਲਿਫਾਫਾ ਲਿਆ
ਤੂੰ ਪਰਲੇ ਪਾਸੇ ਹੋ ਜਾ ਦੀਪ, ਤੂੰ ਪਰਲੇ ਪਾਸੇ ਹੋ ਜਾ।
ਚੱਕ ਲੈ ਅੰਦਰ ਰਸੋਈ।
ਤੁਸੀਂ ਨਾਲ ਖੜ ਜਾ ਨਾ, ਖੜ ਜਾ, ਖੜ ਜਾ ਨਾਲ।
ਛੱਡ ਕੇ ਆਉਣਾ ਮਿੱਤਰੋ ਫੌਜੀ ਨੂੰ ਅੱਜ।
ਖੁਸ਼ ਹੋ ਕੇ।
ਖਾਣੇ ਨੇ ਇਹ ਤਾਂ।
ਬੈਠੇ ਬੈਠੇ ਖਾ ਲੈ।
ਕਾਕਾ ਉਸਤਾਦ ਵੀ ਹੋ ਰਿਹਾ।
ਲੈ ਲਾ ਦੇ ਫੋਟੋ।
ਮੈਂ ਕਾਕੇ।
ਹੈਲੋ, ਹਾਂ ਪੁੱਤ, ਹੈ।
ਕਰਾ ਫੋਟੋ।
ਮੂੰਹ ਮਿੱਠਾ ਕਰਾ ਭਾਈ।
ਜਾਂ ਤੁਸੀਂ ਵੀ ਕਰਾ ਲਓ। ਆ ਇੱਕ ਜਣੇ ਨੂੰ ਫੜਾ ਦੇ ਵੀਡੀਓ, ਆਹ ਕਾਕੇ ਨੂੰ ਫੜਾ ਦੇ।
ਕੋਈ ਨਾ, ਪਹਿਲਾਂ ਆਪਾਂ ਪੀਤ ਕਰ ਰੱਖਾ ਵੀ ਤੂੰ ਫਿਰ ਤੂੰ ਵੀਡੀਓ ਬਣਾ ਦੀ।
ਲੈ ਫੜਾਈਆਂ ਸੀ ਲਾ।
ਥੋੜਾ ਥੋੜਾ ਪਾਈ ਚੱਲੋ ਬਸ।
ਐਂ ਰੱਜ ਜੀ ਓਏ। ਰਾ ਰਾਲ ਦਾ ਖਾਦੇ ਖਾਣੇ ਨਹੀਂ ਮਿਲਣੇ ਤੇ ਉਹਨਾਂ ਹੈ।
ਆ ਬਣਾ ਦੂੰ।
ਹੈ ਓਏ।
ਲਵੀ ਬਣਾਈ ਓਏ।
ਲੈ ਵੀ।
ਲੈ ਬਿੱਲੇ, ਤੂੰ ਲੱਗ ਜਾ।
ਲੈ।
ਆ ਜਾ ਬਾਬਾ।
ਜਾ ਆ।
ਜਾ।
ਹਾਂ।
ਵੱਡੀ ਸਾਰੀ ਵੱਢ।
ਬਸ।
ਖਿੱਚਤੀ ਖਿੱਚਤੀ।
ਲਫਾਫਾ ਦੇ ਦੇ, ਲਫਾਫੇ ਚ ਪਾ ਕੇ ਲੈ ਜਾ, ਇਹ 'ਚ ਪਾ ਕੇ ਲੈ।
ਚੱਲੀਏ ਮੁੰਡਿਆ।
ਚਲੋ, ਇੱਥੇ ਸਾਗਣ ਦੇ ਨੇ, ਖਾਣੇ ਨਹੀਂ ਜਾਂਦੇ ਨੇ ਬਿੱਲਿਆ।
ਰਾਜ ਖਾਣੇ ਨੇ।
ਜਾਣੇ ਤੁਸੀਂ ਗੱਡੀ 'ਚ ਖਾ ਲਿਓ।
ਹੋਰ।
ਪੂਰਾ ਪੂਰਾ।
ਇੱਥੋਂ ਸਟਾਰਟ ਕਰਨੇ ਨੇ ਯਾਰ ਖਾਣੇ ਖਾਣੇ ਥੋੜਾ ਥੋੜਾ ਖਾਂਦੇ ਜਾਣੇ ਨੇ।
ਤੁਰ ਤੱਕ ਖਾਂਦੇ।
ਤੂੰ ਵੀ ਲੱਗੀ ਆ ਗਈ ਇੱਥੇ।
ਚਲੋ ਵੀ ਯਾਰ। ਹੈ ਇੱਧਰ ਲੈ ਫਿਰ ਖਾ ਲੈ ਆ ਕੱਟ
ਆਣੇ ਨੇ ਗੱਡੀ ਦੀ ਬਣਾ ਲਈ।
ਚੱਲ ਮੂਰੇ ਵੇ ਜੀ।
ਨਾਲ ਗੱਡੀ ਦੀ ਬਣਾ ਲਈ ਸਭੀ ਜਦੋਂ ਚੜੂਗਾ।
ਅਸਰ ਹੋ ਗਈ ਹੈ।
ਹਾਂ, ਲੋਟ ਆ ਫਿਰ ਉਹ।
ਹੋਰ
ਹੋਰ ਨਾ।
ਇਹ ਗੱਡੀ।
ਲੈ ਮੇਰਾ ਭਾਈ ਆ ਗਿਆ, ਲੈ ਕਰਾ।
ਆ ਜਾਓ।
ਉੱਥੇ ਤੁਸੀਂ ਪਹਿਲੇ ਹੀ ਮਿਲ ਲਓ ਗੱਡੀ ਤੋਂ।
ਨਾ ਨਾ, ਕੋਈ ਨਹੀਂ।
ਮੰਮੀ ਨੂੰ।
ਉਹ ਕੁਛ ਨਹੀਂ ਹੁੰਦਾ ਜੀ, ਕੁਛ ਨਹੀਂ ਹੁੰਦਾ। ਲੈ।
ਨਹੀਂ।
ਹੋਰ ਕੁਛ ਨਹੀਂ ਹੁੰਦਾ ਜੀ।
ਨਾ ਨਾ, ਉਹਨਾਂ ਨੂੰ ਦੇ
ਕੇ ਜਾਵਾਂ।
ਕੋਈ ਨਾ।
ਚੰਗਾ ਭਾਈ, ਜਿਉਂਦਾ ਵਸਦਾ ਰਹੇ, ਰੱਖੀਆਂ ਮਾਰੇ।
ਜੰਨੇ ਮਿੱਤਰੋ ਦੇਖੋ ਚੋਬਰ ਜਾ ਰਹੇ ਨੇ, ਬੈਠੇ ਨੇ ਹੈ।
ਤੇ ਡੈਕ ਨਹੀਂ ਚੱਲਦਾ
ਡੈਕ ਸੁਣਨਾ, ਡੈਕ ਸੁਣੀ ਹੁਣ ਤੱਕ ਕਿਤੇ ਟਰੈਕਟਰ ਤੇ ਬਹਿ ਜਾ, ਕਹਿੰਦਾ ਡੈਕ ਸੁਣ ਲੈਂਦਾ ਹਨਾ ਓਏ। ਟਰੈਕਟਰ ਤੇ ਨਹੀਂ ਬਿਠਾਇਆ ਲਵੀ ਇਹਨੂੰ।
ਬਿਠਾਇਆ ਸੀ।
ਅੱਛਾ, ਫਿਰ ਇਹ ਕਹਿੰਦਾ ਡੈਕ ਸੁਣਨੇ ਦਾ ਜੀ ਚੱਕਿਆ ਰਿਹਾ, ਇਹਦਾ ਜੀ ਅੱਕੇ ਨਹੀਂ ਇਹ ਡੈਕ ਸੁਣ ਸੁਣ।
ਇਹ ਤੋਂ ਕੱਦੂ ਨਹੀਂ, ਇਹ ਤੋਂ ਕੱਦੂ, ਇਹ ਤੋਂ ਕੱਦੂ ਕਰਾਉਣਾ।
ਲਵੀ ਦੀ ਅੱਕ ਗਿਆ। ਲਵੀ ਕਿਤੇ ਦਾ ਸਾਈਡ ਸੌਂਗ ਪਾ ਦਿੰਦਾ, ਕਿਤੇ ਚੱਕ ਮਾਇਆ ਲਾ ਦਿੰਦਾ, ਬਾਲਾ ਸੁਣਦਾ ਇੱਕ ਉਹ ਓਏ, ਉਹ ਨਹੀਂ ਗਾਣਾ ਉਹਦਾ ਸਿੱਪੀ ਗਿੱਲ ਦਾ ਕਿਹੜਾ ਓਏ ਕੀਤੀ
ਲਵੀ ਸਰਜੀਤ ਭੁੱਲਰ ਬੜਾ ਬਣਾਉਂਦਾ ਹੈ। ਹਾਂ ਹੈ,
ਇਨਸੋਮਨੀਆ
ਕੱਲ ਬੜਾ ਖਤਰਨਾਕ ਗਾਣਾ ਲਾਈ ਬੈਠਾ ਸੀ।
ਇਨਸੋਮਨੀਆ, ਪਤਾ ਨਹੀਂ ਕਿਹੜਾ ਗਾਣਾ ਆ ਉਹ ਹੈ।
ਐ ਮਿਲੇ ਓਏ, ਕੱਲ ਬੜਾ ਖਤਰਨਾਕ ਗਾਣਾ ਲਾਈ ਬੈਠਾ ਸੀ ਲਵੀ।
ਇੱਕ ਉਹ ਨਹੀਂ ਯਾਰ ਸਿੱਪੀ ਸਿੱਪੀ ਗਿੱਲ ਦਾ ਜਿਹੜਾ ਉਹ ਇਨਸੋਮਨੀਆ ਕਿਹੜਾ, ਉਹ ਕਿਹੜਾ, ਹਾਂ ਉਹ ਉਹ ਗਾਣਾ ਬੜਾ ਸੁਣਦਾ ਏ ਓਏ, ਤੈਨੂੰ ਚੇਤੇ ਕਰਦਾ ਏ ਇਹ ਗਾਣਾ ਨਾ ਲਵੀ ਕਿਵੇਂ ਉਹ ਹੈ, ਕਿਵੇਂ ਕਿਵੇਂ ਹੁੰਦਾ ਉਹ
ਇਨੋਸੋਮੀਆ। ਹਾਂ, ਦੁੱਖ ਦਰਦ ਨੇ ਦਿਲ 'ਚ।
ਮੈਂ ਨਹੀਂ ਹੁੰਦਾ ਜਾਪਦਾ ਮੈਨੂੰ
ਯਾਦ ਤਾਂ ਸਾਰਾ ਤੇਰੇ ਤੇਰੇ ਦਾ ਕੱਲਾ ਕੱਲਾ ਟੱਪਾ ਯਾਦ ਤਾਈ ਤਾਂ ਉਹਦੀ ਕੱਟ ਦਿੰਦਾ ਥੋੜੇ ਜਿਹੇ ਟਾਈਮ ਬਾਅਦ। ਚਲੋ ਦਿਖਾਉਣਾ ਤੁਹਾਨੂੰ ਰੋਡ ਤੇ ਚੜ ਜੀਏ ਯਾਰ। ਉਹ ਵੀ ਮਿੱਤਰੋ ਪਹੁੰਚ ਗਏ ਬੁਢਲਾਡਾ ਸ਼ਹਿਰ ਚ ਹਨਾ ਓਏ ਨਵੀ, ਕਿਹੜਾ ਸ਼ਹਿਰ ਆ ਗਿਆ?
ਲਾਡਾ।
ਬੁਢਲਾਡਾ ਆ ਗਿਆ। ਲੁਕਿਆ ਬੈਠਾ ਓਏ ਜਾਣ ਕੇ ਵੀਡੀਓ ਚ ਨਹੀਂ ਆਉਂਦਾ ਇਹ ਬੰਦਾ।
ਏਸੀ ਵੀ ਠੰਡ ਲੱਗਦੀ ਹੈ, ਠੰਡ ਤਾਂ ਲੱਗਦੀ, ਠੰਡ ਲੱਗ ਜਾਂਦਾ।
ਏਸੀ ਠੰਡ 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 ਲੱਗਦੀ ਇਹਨੂੰ, ਰਜਾਈ ਕੱਢ ਕੇ ਦੇ ਉਹ ਤੇਰੇ ਵਾਲੀ, ਜਿਹੜੀ ਤੇਰੇ ਵਾਲੀ ਰਜਾਈ ਜੀ ਦੇ ਦਿੰਦੇ ਨੇ ਫੌਜੀ ਨੂੰ, ਉਹ ਦੇ ਕੱਢ ਕੇ ਹਨਾ ਓਏ। ਦੇਣੀ ਆ ਰਜਾਈ ਓਏ ਸਰਜੂ ਅਜੇ ਦੇਖ ਲਾ।
ਹਾਂ ਸਰ।
ਪਹੁੰਚ ਗਏ ਫਿਰ ਬੁਢਲਾਡੇ ਚ। ਚੱਲ ਪਏ ਮੁੰਡੇ ਹੁਣ ਵਾਪਸ ਟ੍ਰੇਨਿੰਗ ਤੋਂ ਬਾਅਦ। ਹੁਣ ਇਹਦੀ ਪਹਿਲੀ ਉਹ ਹੈਗੀ ਯੂਨਿਟ ਚ ਪਹਿਲੀ ਜੁਆਇਨਿੰਗ ਆ ਨਾ
ਹੂੰ, ਵਧੀਆ।
ਇਹਨਾਂ ਦਾ। ਫਿਰ ਵੱਡਾ ਕੰਮ ਸਾਂਭਿਆ ਹੋਇਆ ਯਾਰ ਤੋਪਾਂ ਦਾ, ਹੈਂ, ਛੋਟੇ ਮੋਟੇ ਚੀਜ਼ਾਂ ਨਾਲ ਪੰਗੇ ਲੈ। ਉਹ ਵੀ ਮਿੱਤਰੋ ਪਹੁੰਚ ਚੁੱਕੇ ਆਂਗੇ ਆਪਾਂ ਬੁਢਲਾਡਾ ਸ਼ਹਿਰ।
ਟੇਡੇ ਹੀ ਕੱਢਣਾ
ਆ ਫਸਾਤਾ ਜਿਹੜੇ ਵਿੱਚ ਤਾਂ ਨਿਕਲਿਆ ਨਿਕਲਿਆ ਸੌਖੀ ਆ।
ਨਿਕਲ ਜੂ ਉਹ ਬਸ, ਇਹਦਾ ਸੌਖਾ ਹੀ ਨਿਕਲਣਾ।
ਓਏ ਪਤਾ ਕੀ ਹੋ ਗਿਆ ਮੈਨੂੰ, ਪਤਾ ਕੀ ਹੋ ਗਿਆ, ਉਹ ਬੁੜਕ ਬੁੜਕ ਕੇ ਸੈਟਿੰਗ ਹੋ ਗਈ, ਦਬ ਗਿਆ ਨਾ ਇਹ,
ਕੀ ਹੋ ਗਿਆ? ਚੱਕ ਓਏ,
ਦਬ ਗਿਆ ਓਏ।
ਉਹ ਕੱਡੇ ਜੀ ਚੱਕ ਲੈ ਓਏ।
ਹਾਂ।
ਵਿੱਚੋਂ ਜਾ ਚੱਕ ਲਿਆ ਸਮਾਨ ਸਾਰਾ, ਇਹਦਾ ਲੱਗ ਗਈ। ਨਾਲ ਚੱਲਦੇ ਆ ਜੋਬਰ ਤੱਕ, ਇਹਨਾਂ ਨੂੰ ਲਿਆਣ ਦੇ ਆ ਕੇ ਭਾਰੀ ਬਹੁਤ ਆ ਇਹ। ਚਲੋ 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 ਓਏ। ਲੋ ਮਿੱਤਰੋ ਸਟੇਸ਼ਨ ਤੇ ਆ ਗਏ, ਜਾਂਦਾ ਜੋਬਰ ਖਿੱਚੀ ਟੈਂਚੀ।
ਹੈ ਓਏ, ਮੈਂ ਜਾਂਦਾ ਚੋਬਰ ਖਿੱਚੀ ਟੈਂਚੀ। ਜੱਟਾਂ ਮੂਰੇ ਕਾਹਨੂੰ ਦਿੰਦੇ ਨੇ ਰਾਹ ਇਹ ਟੈਂਚੀ ਖੰਡਿਆ ਦੇਣਗੇ।
ਸਲੀਪਰ ਮਾੜੀ ਦੀ ਜਾਊਗੀ, ਏਸੀ ਤੋਂ ਪਿੱਛੇ ਹੋਊਗੀ।
ਅੱਛਾ, ਕਿਹੜਾ ਇੱਕ ਟ੍ਰੇਨ ਪਹੁੰਚ ਚੁੱਕੀ ਆ ਕਹਿੰਦੇ, ਬਹੁਤ ਟ੍ਰੇਨਾਂ ਆਉਂਦੀਆਂ ਨੇ ਬੁਢਲਾਡੇ ਸ਼ਹਿਰ ਦੇ ਵਿੱਚ ਵੀ। ਇਹ ਜੰਕਸ਼ਨ ਆ ਕਹਿੰਦੇ ਹਨਾ ਓਏ, ਬੁਢਲਾਡਾ ਸ਼ਹਿਰ ਵੀ ਜੰਕਸ਼ਨ ਆ ਇਹਦਾ, ਵੱਡਾ ਜੰਕਸ਼ਨ ਆ ਗਿਆ ਇਹ।
ਅੰਦਰ ਵਜੇ ਬਾਹਰ ਅੰਦਰ ਵਜੇ ਕਰੇ ਬਾਹਰ ਪਹਿਲੇ ਬਣਾਈ ਖੜਾ।
ਹੈ ਓਏ
ਪੂਰਾ ਕਰ ਕਹਿੰਦਾ ਬਾਂਹ ਤਾਂ ਪਹਿਲੀ ਬਣਾਈ ਜਾਂਦਾ, ਕਹਿੰਦਾ ਬਾਹਰੇ ਅੰਦਰ ਹੋ ਜਾ।
ਹਨਾ,
ਇਹ ਕਿੱਧਰ ਦੀ ਜਾਣਾ?
ਹੋਰ ਨਾ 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 ਵੱਡਾ ਜੰਕਸ਼ਨ ਹੈ ਵੀ, ਇੱਥੇ ਟ੍ਰੇਨਾਂ ਸਭ ਤੋਂ ਵੱਧ ਆਉਂਦੀਆਂ ਨੇ ਨਾ।
ਬਹੁਤ ਲੈਣਾ ਨੇ ਵੇ।
ਬਹੁਤ ਲੈਣਾ ਨਹੀਂ ਆ, ਨਿਗਾਹ ਪਾੜਦੀ ਹੈਗੀ, ਲੈਣਾ ਕਿ ਨਹੀਂ ਝਾਕਦੇ ਨੂੰ। ਜਿੱਥੇ ਤੱਕ ਲੈ ਜਾਂਦੀ ਆ, ਲੈਣੀ ਲੈਣਾ ਨਹੀਂ ਆ, ਨਿਗਾਹ ਪੱਟਣ ਲੱਗੇ ਦੀ ਵੀ ਲੈਣੀ ਵਾਲੀ ਆ ਗਿਆ। ਐ ਪਤਾ ਨਹੀਂ ਲੱਗਦਾ ਵੀ ਕਿਹੜੀ ਤੇ ਕਿਹੜੀ ਆਊਗੀ, ਕਿਹੜੀ ਤੇ ਕਿਹੜੀ ਆਊ। ਓਏ ਉਹ ਪੁਲ ਜਾ ਵੀ ਉਰੇ ਇੱਕ, ਉਹ ਗਾਹਾਂ ਗਾ ਉਹ ਥੋੜਾ ਜਿਹਾ ਹੈ, ਇੱਕ ਇੱਧਰ ਆ ਉਹ ਸੀਗਾ।
ਉਹ ਗਾਂ ਹੈ। ਉਹ ਇੱਧਰ ਵੀ ਆ ਤੇ
ਉਹ ਦੇਖੋ ਪੂਰਾ ਪੁਲ ਪਲ ਬਣੇ ਹੋਏ ਨੇ, ਇਹ ਪੂਰਾ ਸਿਸਟਮ ਤਕੜਾ ਉਰੇ।
ਇੱਕ ਨੰਬਰ ਦਾ ਮਾਹੌਲ।
ਓਏ ਓਏ ਸੰਤ ਮਹਾਤਮਾ ਦੇ ਕਰੀਆਂ ਮੁੰਡੇ ਨੇ।
ਮੈਂ ਕਹਿਣਾ ਡੱਬਾ ਆਪਣਾ ਮੰਗ ਜਾਊਗਾ।
ਉਹ ਆ ਗਈ ਟ੍ਰੇਨ,
ਹੌਲੀ ਹੌਲੀ
ਉਹ ਆ ਗਈ ਓਏ।
ਉਹ ਫਿਰ ਗੱਡੀ ਨੂੰ ਬਣਨੇ ਇੱਕ ਲੱਤ ਬ੍ਰੇਕ ਲਾ ਦੂਗੀ।
ਹੈਂ ਐ ਕੀ ਹੁਣ ਤੂੰ ਚਲਾਉਣਾ? ਚੰਗਾ ਸਰ, ਓਕੇ ਜੀ।
ਚੰਗਾ ਬਈ। ਨਾਲ ਕਿਹੜਾ ਉਹਨੇ ਸ਼ਰਾਰਤ ਨਹੀਂ ਵਾਲੀ।
ਲੈ ਉਹ ਸਮਾਨ ਚੱਕੀ, ਆਹ ਚੱਕ ਲੈ,
ਆ ਚੱਕ ਲੈਣਾ।
ਅਸੀਂ ਇਹ ਚੱਕਦੇ ਹਾਂ। ਪਹਿਲਾਂ ਉੱਥੇ ਟ੍ਰੇਨ ਤਾਂ ਦੇਖ ਲਈ ਆਪਾਂ ਕਿਹੜੀ ਹੈ।
ਆਟੋ ਕਿੱਥੇ ਚੰਗਾ ਲਾ ਓਏ। ਐਸ ਵਨ
ਓਏ ਆ ਖੋਲਾਂ ਕਿ ਬੰਦੀ ਰਹਿਣ ਦੇ।
ਬਸ ਮਾਂਗਰੀ ਆਊਗਾ। ਆ ਗਿਆ ਆ ਗਿਆ ਆ ਗਿਆ। ਨਾ ਨਾ ਇਸ ਵਨ ਐਮ ਵਨ।
ਜਮਾ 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 ਓਕੇ ਹੋ ਗਿਆ ਕੰਮ, ਰਿਪੋਰਟਾਂ ਇੱਕ ਨੰਬਰ 'ਚ ਹੋ ਗਈਆਂ ਕਹਿੰਦੇ। ਆ ਗਿਆ,
ਫੇਰ ਦੱਸੂਗਾ ਪੁੱਤ, ਇੱਥੇ ਦੂਰ ਰਹੀ ਚੰਗਾ।
ਆਜੋ ਆਜੋ ਆਜੋ, ਆਹੀ ਆਹੀ।
ਆ ਕੇ ਦੱਸਦਾ ਪਹਿਲਾਂ ਮੰਮਾ ਕੋਲੇ ਰਹਿ।
ਆ ਜਾਂਦਾ ਤੇ ਹੈਗਾ ਰੁਕਿਆ ਹੋਇਆ ਚੱਕੀ ਆਉਣਾ ਸੀ।
ਹਾਂ।
ਫੜੀ ਬਾਈ ਮੜਾ ਯਾਰ।
ਕਰਾ ਕੇ
ਤਾਂ ਚੜ ਓਏ, ਫੜਾ ਗਈ ਏ ਤੂੰ ਨਾ ਕੱਪੇ।
ਹਾਂ ਨਾ ਆ ਬੜੀ ਗਾਹਾਂ
ਇਹ ਤੀਹ ਸਕਿੰਟ, ਤੀਹ ਸਕਿੰਟ ਕਰੋ।
ਲੱਗੀ ਪਿਆ ਵੀ ਕਰ ਲਗਾ ਇੱਕ ਵਾਰ।
ਚੜਾਤਾ ਬਿੱਲੇ ਸਮਾਨ।
ਹਾਂ ਬਾਈ, ਹਾਂ ਚੜਾਤਾ।
ਓਕੇ ਸਰ,
ਚੰਗਾ ਬਾਈ।
ਕਿਹੜਾ ਅੱਗੇ ਕਰ ਲਓ ਬਸ ਤੁਸੀਂ ਟਿਕਾਈ ਨਾਲ। ਲੋ ਵੀ ਮਿੱਤਰੋ, ਹੈ ਚੜਾ ਦਾ ਚੋਬਰ ਟ੍ਰੇਨ ਤੇ। ਇਹ ਤਾਂ ਠੰਡ 'ਚ ਭਜਾਤਾ ਹੁਣ ਆਪਾਂ ਨੂੰ, ਇੱਥੇ ਠੰਡੀ ਇਲਾਕਾ ਹੈਗਾ। ਉਹ ਵੀ ਮਿੱਤਰੋ ਮੁੰਡੇ ਨੂੰ ਛੱਡ ਛੁੱਟ ਕੇ ਆ ਗਏ ਪਿੰਡ। ਹੁਣ ਚੱਲਦੇ ਆਂਗੇ ਬਸ, ਡਾਲ ਜੇ ਲਾਉਣੇ ਨੇ, ਬੰਦਾ ਆ ਰਿਹਾ ਇੱਕ ਉੱਥੇ ਜ਼ੋਰ ਵਰਖਿਆ ਜਾਣਾ ਮੁੰਡੇ ਦਾ ਹਨਾ। ਹੂੰ ਹੁਣ ਆਪਦਾ ਫਿਰ ਮੁੰਡੇ ਨੂੰ ਚੜਾਏ ਟ੍ਰੇਨ, ਉਹ ਵੀ ਜ਼ਰੂਰੀ ਸੀਗਾ। ਡਿਊਟੀ ਤੇ ਜਾਣਾ ਬਈ, ਲੇਟ ਹੋ ਜਾਂਗੇ ਬੰਦਾ।
ਹੁਣ ਆਪਦੀ ਡਿਊਟੀ ਸ਼ੁਰੂ ਹੋ।
ਹੁਣ ਆਪਦੀ ਸ਼ੁਰੂ ਹੋ ਗਈ। ਹੁਣ ਆ ਕੇ ਉੱਥੇ ਮਣ ਜਾ ਖਾ ਕੇ ਰੋਟੀ ਰੋਟੀ ਬਸ ਪਿੰਡ ਪਹੁੰਚ ਗਏ। ਚੱਲਦੇ ਆਂ ਫਿਰ, ਦਿਖਾਉਣੇ ਤੁਹਾਨੂੰ ਉੱਥੇ ਜਾ ਕੇ। ਉਹ ਆਉਂਦਾ ਯਾਰ ਮੇਰਾ ਇੱਕ ਜੁੰਡੀ ਦਾ ਪਚਵੰਜਾ ਪਚਵੰਜਾ ਧਾਕੜ ਹੋਰੀ ਆਉਂਦੇ ਨੇ। ਉਹ ਵੀ ਮਿੱਤਰੋ ਪਹੁੰਚ ਗਏ ਆਪਣੇ ਮੈਦਾਨ ਦੇ ਵਿੱਚ, ਚਾਜੂ ਲੈ ਕੇ ਆਏ ਮਿੱਤਰੋ। ਹੁਣ ਇੱਥੇ ਮਾਰਦੇ ਆ ਜ਼ੋਰ। ਇਹਨੇ ਫਿਰ ਮੈਨੂੰ ਦੱਸੀ ਨਹੀਂ ਵੀ ਚਾਹ ਪੀ ਲਈ। ਮੈਨੂੰ ਕਿਹੜਾ ਫੋਨ ਕਰਿਆ, ਮੈਂ ਚਾਹ ਲੈ ਆਇਆ। ਮੈਂ ਕਿਹਾ ਚੱਲ ਚਾਹ।
ਮੈਂ ਤਾਂ ਇਸ ਮੈਂ ਇਹਨਾਂ ਦਾ ਛੋਟਾ ਆ ਰਿਹਾ ਗਾ, ਮੈਂ ਇਹ ਫਿਰ ਚਾਹ ਲੈ ਕੇ ਆਇਆ।
ਨਾ ਨਾ, ਕਿੰਨੀ ਕੁ ਲੱਗਦੀ ਆ?
ਉਹਨੂੰ ਪੁੱਛਿਆ ਸੀ ਮੈਂ।
ਵਧੀਆ ਲੱਗਦੀ ਆ। ਇਸੇ ਗੈਰੇਜ ਹੀ ਫਲਟ ਆ ਥੋੜਾ ਜਿਹਾ, ਪਰਲਾ ਤਾਂ ਠੀਕ ਹੈ। ਆਏ ਚਾਹ ਪੀਏਂਗੇ ਦੁਬਾਰੇ? ਪਾਣੀ ਪੀ ਲੈ ਫਿਰ, ਆ ਜਾ। ਅੱਛਾ ਨਾ ਤਾਂ ਇਹਨਾਂ ਨੇ ਮੈਨੂੰ ਦੱਸਿਆ। ਚੱਲ ਕੋਈ ਗੱਲ ਨਹੀਂ, ਮੈਂ ਪੀ ਲੈਣਾ ਫਿਰ, ਤੁਸੀਂ ਨਾ ਪੀਓ। ਤੂੰ ਫਿਰ ਪੀ ਲਈ ਬਾਅਦ ਚੋਂ। ਜੀਰੀ ਲਾ ਰਿਹਾ ਵਿੱਚ ਮਿੱਤਰੋ, ਡੱਬੇ ਹੀ ਨੇ ਇਹਦੇ ਵਿੱਚ। ਆਹ ਦੇਖੋ, ਆਹ ਸਹੀ ਹੈ ਰੇ, ਆਹ ਜਿਵੇਂ ਝਾਕਦਾ ਹੈ ਡੱਬੇ ਜਿਹਾ। ਮਿੱਤਰੋ ਹੁਣ ਹੋ ਗਿਆ ਰੈਸਟ ਦਾ ਟਾਈਮ, ਗਰਮੀ ਵਾਲੀ ਹੈ। ਆ ਬੈਠੇ ਨੇ ਦੋ ਬੰਦੇ, ਗਰਮੀ ਨੇ ਮਾਰੇ ਪਏ ਨੇ ਇਹ ਵਿਚਾਰੇ ਨੇ।
ਬਸ ਬਸ ਹੋਈ ਵੀ ਹੈ।
ਬਸ ਹੋਈ ਵੀ ਹੈ, ਭਿੱਜਿਆ ਪਿਆ ਵਿਚਾਰਾ ਦੇਖ।
ਹੋਰ ਨਰਮਾ ਗੁੱਡ ਗਏ ਆ।
ਹਾਂ ਦੇਖ ਲੈਦੀ ਮੈਂ, ਗਰਮੀ ਗਰਮੀ ਵਾਲੀ ਆ ਬਈ, ਕਰੂ ਵੀ ਬੰਦਾ ਕੀ ਹੈ ਨਾ। ਬੱਸ ਕਰਾਈ ਪਈ ਆ ਭੈਣ ਦੇ ਆਪਦੀ।
ਹਨਾ।
ਤੁਸੀਂ ਵਿੱਚ ਲਾਉਣੇ ਹੋ?
ਇੱਕ ਕਿਆਰਾ ਜਿਹਾ ਮੱਚ ਗਿਆ।
ਪਹਿਲਿਆ।
ਹੋਰ ਤੁੱਕੀ ਕੱਢਦੀ ਲੱਗਦੀ ਵੀ ਵਾਲੀ ਆ।
ਲੱਗਣੀ ਤਾਂ ਹੈਗੀ ਜਦੋਂ।
ਤੂੰ ਤਾਂ ਹਾਂ ਨਹੀਂ ਹੁੰਦੀ ਹੈਗੀ।
ਤੂੰ ਤਾਂ ਹਾਂ ਵਿੱਚ ਫਿਰਦਾ ਉਹ ਵਿੱਚ ਨਾ ਵੜ, ਸਾਰੀ ਕੈਬ ਲੱਗੂ, ਤੂੰ ਲਾਉਣ ਲੱਗ ਜਾ ਥੋਂ ਹੀ ਥੋਂ।
ਥਾਂ ਹੀ ਤਾਂ ਮੱਚਦੀ ਹੈ।
ਗਰਮੀ ਕਰਕੇ ਮੱਚਦੀ ਹੈ। ਉਹ ਕਰਦਾ ਸੀਗਾ ਮੈਂ ਇਕੱਲੇ ਲਾ।
ਤਿੰਨ ਕਿੱਲੇ ਕਰ
ਨਾਲੇ ਭਾਵੇਂ ਬਾਹਣ ਕਰਦਾ ਦੇਖ ਲੈ ਹਨਾ, ਲੈਂਦਾ ਨਾ ਨਜ਼ਾਰੇ।
ਨਾਲੇ ਝੇੜਾ ਕਰਦਾ।
ਨਾਲੇ ਝੇਡਾ।
ਬੱਲੇ, ਤੂੰ ਗੱਲ ਨਹੀਂ ਸਮਝ ਰਿਹਾ।
ਆ ਖੜਾ ਭਾਂ ਦੀ ਮੰਜਾ ਚੱਕੀ ਟੌਰ ਨਾਲ ਹੈ।
ਸਾਰੇ ਤਾਂ ਡਾਲ ਮਚਾ ਕੇ ਬਹਿ ਗਿਆ ਯਾਰ, ਤੈਨੂੰ ਵੀ ਕੀ ਆ?
ਖੇਤੀ ਵਾ ਤਾਂ ਹੀ ਮਚਾਏ ਨੇਗੇ ਪਾਣੀ ਬਾਬਾ। ਹਜੇ ਐ ਕਹਿੰਦਾ ਹੈਗਾ। ਉੱਥੇ ਚੱਕ ਲੈ ਮੰਜਾ ਕੈਪਟਨ, ਮੰਜੇ ਜੋੜ ਕੇ।
ਮੈਂ ਤਾਂ ਓਏ, ਮੇਰੀ ਗੱਲ ਸੁਣ, ਮੈਂ ਤਾਂ ਆਹ ਆਪਦੇ ਕਹਿਣ ਚ ਪਾਉਂਦਾ, ਉਹਦਾ ਤਾਂ ਮੱਚਿਆ ਨੀ।
ਹੈ ਓਏ। ਹਾਏ ਹਾਏ, ਤੇਰੇ ਚ ਬਈ ਤੂੰ ਉਹ ਕਰਿਆ ਸਮਾਨ ਬੜਾ ਥੱਲੇ ਡਿੱਗ ਗਿਆ।
ਤੂੰ ਡੇਗੰਦਾ।
ਓਏ ਛੱਡ ਲੈ ਫਿਰ ਹੁਣ, ਕਿਹੜੇ ਕਿਹੜੇ ਚ ਡੇਗਦੇ? ਵੀਹ ਕਿੱਲੇ ਨੇ ਹੁਣ, ਵੀਹ ਚ ਕਿੱਥੇ ਕਿੱਥੇ ਡੇਗਦੇ?
ਬੰਦਾ ਲਾ ਕੇ ਡੇਗ ਲੈਂਦਾ ਇੱਕ।
ਨਹੀਂ।
ਚਾਹੇ ਇਹਨਾਂ ਤੋਂ ਕੀ ਹੁੰਦਾ ਆਹ ਤਲਵਾਰ ਕੇ ਤੁੜ ਗਿਆ ਲੈਂਦੇ ਤੋਂ।
ਹਾਂ, ਟਰੈਕਟਰ ਜੇ ਤੋਂ।
ਹਾਂ, ਹੋਰ ਹੁਣ
ਲੋੜ ਹੀ ਨਹੀਂ, ਐ ਨਹੀਂ ਦਬਦੇ ਜੱਟ। ਹੁਣ ਇੱਕ ਗੈਰੇਜ ਹੀ ਲਾਉਣੇ ਨੇ, ਇੱਥੇ ਡਾ ਦੇ ਬਈ ਮੰਜੇ ਤੇ, ਇਹਦੇ ਪਹੀ ਤੇ ਇੱਥੇ ਪਾਵਾਂ ਹੁਣ ਤਾਂ। ਕਰਦੀ ਐ ਕੂ ਕੂ ਕੋਲ ਕੋਇਲ ਕਰਦੀ ਐ। ਆਏ ਮੰਨਦਾ ਹੈ? ਬੋਲਦੀਆਂ ਨੇ ਦੁਪਹਿਰੇ ਕੋਲ। ਲੋ ਮਿੱਤਰੋ, ਡਾਲਾਂ ਦਾ ਕੰਮ ਚੱਲੀ ਦਾ ਜੋਰਾਂ ਸ਼ੋਰਾਂ ਤੇ। ਆ ਗਿਆ ਚੋਬਰ, ਪੱਟਾਂ ਤੇ ਗੇੜੇ ਦਿੰਦਾ ਫਿਰਦਾ ਇਹ। ਦੇਖ ਰਿਹਾ ਇਹਦਾ, ਇਹ ਜਾਇਜ਼ਾ ਲੈਂਦਾ ਬਈ ਵੀ ਕਿੱਥੇ ਕੁ ਪਹੁੰਚ ਗਿਆ ਤੇ ਪੁੱਛ ਰਿਹਾ ਦੇਖੀ। ਇੱਥੇ ਪਹੁੰਚ ਗਏ ਬਈ, ਇੰਨਾ ਕੁ ਰਹਿ ਗਿਆ ਬਈ, ਥੋੜਾ ਜਿਹਾ ਰਹਿ ਗਿਆ, ਚਾਰ ਕੁ ਬੰਦਾ। ਠੀਕ ਹੈ ਸਰ, ਠੀਕ ਹੋ ਰਿਹਾ ਕੰਮ?
ਕੰਮ ਨਹੀਂ ਵਧੀਆ ਲੱਗਿਆ, ਤੂੰ ਕੱਲ ਤੋਂ ਛੁੱਟੀ ਕਰ।
ਅੱਛਾ ਜੀ, ਕੰਮ ਸੈੱਟ ਨਹੀਂ ਆਇਆ। ਆ ਗਿਆ ਮਿੱਤਰੋ, ਲਵਾ ਦੇ ਦੋ ਪੰਤਾ। ਆ ਗਿਆ, ਆ ਗਿਆ ਮਿੱਤਰੋ, ਆ ਗਿਆ। ਆਹਾ, ਸੁਣਦਾ ਖੜਕਾ?
ਦੂਜੇ ਘਰ। ਕਰਿਆ ਮੈਂ ਚੰਗਾ।
ਉਹ ਖੜ ਜਾ, ਮੀਂਹ ਤਾਂ ਪੈ ਜਾਣ ਦੇ, ਪਹਿਲੀ ਪਾਣੀ ਬਦਲ ਨੂੰ ਹੋ ਗਿਆ।
ਕੁੜੀ ਚ ਉਹਦੇ ਉਰਲੇ ਚ ਤਾਂ ਕਰਨਾ।
ਉਹ ਆ ਦੇਖ, ਆ ਦੇਖ ਖੜਕਾ ਸੁਣਦਾ ਮਿੱਤਰਾ, ਦੇਖ ਦੇਖ ਨਜ਼ਾਰੇ, ਦੇਖ ਨਜ਼ਾਰੇ।
ਲੱਚੜਾ ਫਿਰਦਾ ਚਾਰ ਗੜੀਆਂ ਗਿਆ।
ਮਸਾ ਤਾਂ ਮੀਂਹ ਹੈ ਯਾਰ, ਲੱਚਣ ਦਾ ਨਹੀਂ ਹੈਗਾ। ਸਾ- ਤੇਰੇ ਸਾ- ਸਾਡੇ ਸਾਰੇ ਦੁਪਹਿਰਾ ਸਿਰ ਤੋਂ ਨੰਗਿਆ ਹੋਇਆ ਤੇ ਤਾਂ ਏਸੀ ਚ ਉੱਠ ਕੇ ਆਇਆ ਤੂੰ, ਤੈਨੂੰ ਲਾ ਤਾਂ ਲਾ ਹਨਾ ਬਈ। ਆਪਾਂ ਨੂੰ ਤਾਂ ਇਹੀ ਚਾਰ ਗਣੀਆਂ ਲੱਗਦੀਆਂ ਨੇ ਘਿਓ ਵਰਗੀਆਂ।
ਦੁਪਹਿਰੇ ਤਾਂ ਕੰਨ ਟੀ ਟੀ ਕਰਨ ਲੱਗ।
ਆਪੇ ਟੀ ਟੀ ਕਰਦੇ ਸੀਗੇ ਜਦੋਂ ਰੋ- ਰੋ ਗਏ ਆਂਗੇ। ਉਹ ਤਾਂ ਐ ਲੱਗਿਆ ਕਰੇ ਵੀ ਸਾਰੇ ਸਾਰੇ ਜੀ ਲਾਉਣ ਵਾਲੀ ਐ। ਹੁਣ ਤਾਂ ਹੁਣ ਤਾਂ ਐ ਲੱਗਦਾ ਵੀ ਬਸ ਠੀਕ ਐ। ਉਹ ਤਾਂ ਦੁਪਹਿਰੇ ਤਾਂ ਤੁਹਾਨੂੰ ਐ ਲੱਗੇ ਵੀ ਸਾਰੀ ਲਾਉਣ ਵਾਲਾ ਪੈਰ ਐਡੇ ਐਡੇ ਡੱਬ ਨੇ। ਦੁਪਹਿਰੇ ਤਾਂ ਉਹੀ ਦੇਖਣੋਂ ਹਟ ਗਿਆ। ਤਾਂ ਹੀ ਤਾਂ ਅਸੀਂ ਭੱਜੇ ਆਏ ਸੀ ਇੱਕ ਕੁ ਵਜੇ।
ਮੀਂਹ ਵਾਲੀ ਸੀ।
ਗਰਮੀ ਬੜੀ ਸੀ ਬਈ, ਬੱਸ ਕਰਾਤੀ ਸਾਡੀ। ਚੱਲ ਹੁਣ ਤਾਂ ਖਿੱਚ ਲਿਆ ਕੰਮ, ਆ ਰਹਿ ਗਈਆਂ ਚਾਰ ਕੁ ਪੰਤਾਂ, ਹੁਣ ਖਿੱਚ ਦਾਂਗੇ, ਦੱਬਦੇ ਨਹੀਂ ਜੱਟ। ਜਾਂ ਤੂੰ ਸੌਂ ਜਾ ਜਾ ਕੇ ਹੋਵੇ, ਸੌਂ ਜਾ ਜਾ ਕੇ ਤੂੰ।
ਏਸੀ ਚੋਂ ਆਇਆ ਬਈ ਬੰਦਾ ਇਹ ਉੱਠ ਕੇ, ਹੁਣ ਕੁਛ ਕਹੀ ਜਾਵੇ, ਗੱਪ ਮਾਰ ਰਿਹਾ ਹੈਗਾ ਵੀ ਮੈਂ ਪਾਣੀ ਬਦਲਦਾ ਜਾਂ ਕੁਛ ਵੀ ਕਰਦਾ। ਇਹ ਅੰਦਰੋਂ ਆਇਆ, ਤੁਹਾਨੂੰ ਲੱਗਦਾ ਕੋਈ ਪੈਰ ਲੱਗ ਲਿਬੜਿਆ ਇਹਦਾ ਕੋਈ?
ਚਲ ਹਾਂ, ਇਹ ਬਾਈ ਏਸੀ।
ਆਹ ਦੇਖ ਲਓ। ਉਹ ਵੀ ਮਿੱਤਰੋ ਮੀਂਹ ਪਹੁੰਚ ਚੁੱਕਿਆ ਆਪਣੇ ਕੋਲ। ਦੇਖੋ ਡਾਲਾਂ ਦਾ ਕੰਮ ਵੀ ਚੱਲੀ ਜਾਂਦਾ ਹੈ ਪੂਰਾ ਜੋਰਾਂ ਸ਼ੋਰਾਂ ਤੇ। ਗਾਹ ਪਾ ਦੇ ਜਿੱਥੇ ਲਾਉਣੇ, ਦੇਖੋ ਬਾਹਲੇ ਡਾਲ ਨੀ ਇੱਥੇ ਵੀ ਲੱਗਦੇ। ਬਾਹਰ ਡੱਬ ਜੇ ਨੇ ਇੱਧਰ ਤਾਂ ਵਧੀਆ ਦੇਖਣ ਲੱਗ ਗਏ ਨਾ ਜੀ। ਇਹ ਚ ਨਹੀਂ ਲਾਉਂਦੇ, ਇਹ ਤਾਂ ਫਿੱਟਾ ਕੰਮ ਹੈ, ਇਹ ਚ ਲਾਈ ਹੈ। ਭੇਜੀ ਜਾਂਦਾ ਰੱਬ, ਮੀਂਹ ਬਹੁਤ ਆ। ਦੇਖੋ ਮੌਸਮ ਘੈਂਟ ਹੈ। ਦੇਖੋ ਮਿੱਤਰੋ ਪਹੁੰਚ ਚੁੱਕਿਆ ਮੀਂਹ ਫੁੱਲ। ਉਹ ਦੇਖੋ ਸਾਡੇ ਡਾਲ ਲੱਗੇ ਹੋ ਗਏ ਸਫਲ, ਤੇਰਾ ਗੱਲਬਾਤ ਹੋ ਗਈ। ਹੁਣ ਮਾੜਾ ਜਿਹਾ ਆਪਾਂ ਨੂੰ ਖੜਨਾ ਵੀ ਪਊਗਾ। ਆ ਦੇਖੋ ਵਧੀਆ ਮੀਂਹ ਉਤਰਿਆ ਹਨਾ, ਐਂ ਹੋਇਆ ਸਿੱਧਾ ਤੂੰ ਤਾਂ ਮੈਂ ਕਹਿੰਦਾ ਤਾਂ ਹੀ ਚੱਲੀਏ। ਆ ਵੱਟ ਜੀ ਕਿਹੜਾ ਸਹੀ ਹੈ। ਆਹਾ ਹਾ ਹਾ, ਕਾਹਨੂੰ ਕਹਿਣਾ, ਸਿਰਾ ਹੋ ਗਿਆ ਸਿਰਾ ਹਨਾ, ਜਿਹਨੂੰ ਲੋਕੀ ਸਿਰਾ ਕਹਿੰਦੇ ਨੇ ਉਹ ਹੋ ਗਿਆ। ਐਂ ਹੋ ਜਾ ਇਹਦੇ ਵਿੱਚ ਜੀ, ਸਿਰਾ ਹੋ ਗਿਆ ਸਿਰਾ। ਮੀਂਹ ਉਤਰਿਆ ਫੁੱਲ, ਦੇਖੋ ਮਿੱਤਰੋ ਬੁਲਬੁਲੇ ਵਾਲਾ ਹੋ ਜਮਾ। ਹਾ ਹਾ ਹਾ, ਸਿਰਾ ਹੋ ਗਿਆ ਸਿਰਾ ਜਮਾ। ਗੱਲਬਾਤ ਐਂਡੀ ਹੋਇਆ ਵੀ ਐਂਡੀ ਚੱਲੀ ਜਾਂਦਾ ਮੀਂਹ ਦਾ ਕੰਮ ਜੋਰਾਂ ਸ਼ੋਰਾਂ ਤੇ। ਧੋ ਲਿਆ ਹੱਥ ਸੀ ਨੇ ਸਾਡੇ ਡਾਲ ਲੱਗੇ ਦੀ ਜਿਹੜੇ ਸਫਲ ਹੋ ਗਏ। ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਮੀਂਹ ਆਇਆ। ਕਿਆਰੇ ਆਪਣੇ ਖਾਲੀ ਸੀ ਜਮਾ, ਹੁਣ ਪਤਾ ਲੱਗ ਜੂਗਾ ਵੀ ਕਿੰਨਾ ਕੁ ਆਇਆਗਾ ਹਨਾ। ਕਿਆਰੇ ਆਪਣੇ ਮਾਂ ਖਾਲੀ ਸੀ, ਪਤਾ ਲੱਗ ਜੂ ਵੀ ਕਿੰਨਾ ਕੁ ਮੀਂਹ ਹੈ।
ਕਿੰਨਾ ਕੁ ਪਾਣੀ
ਮੀਂਹ ਹੈ ਦੇਖੋ ਚੱਲੀ ਜਾਂਦਾ ਮੀਂਹ ਦਾ ਕੰਮ ਜੋਰਾਂ ਸ਼ੋਰਾਂ। ਮੀਂਹ ਤਾਂ ਪੜਾਕੇਦਾਰ ਹੈ। ਡਾਲ ਆਪਣੇ ਐਨ ਚੱਲਣਗੇ ਹੁਣ, ਹੈਂ ਅੱਗ ਮਾਰਦੇ ਆਉਣਗੇ ਹੁਣ ਤਾਂ।
ਜਾਣਗੇ ਜਾਣਗੇ ਜਮਾ ਰਾਤੇ ਰਾਤ ਤਿਆਰ ਨੇ।
ਰਾਤੇ ਰਾਤ ਬੂਝੇ ਉਹ ਚੱਕ ਲੂ, ਬੱਲੀਆਂ ਚੱਕ ਲੈਣਗੇ ਹਨਾ। ਰਾਤੇ ਰਾਤ ਤਿਆਰ ਹੋ ਜੂ ਕੰਮ। ਮੈਂ ਚੱਲ ਐਡੀ ਦੂਰ ਕਿੱਧਰ ਜਾਵਾਂਗੇ ਵੀ ਆ ਜਾਣਾ, ਫਿਰ ਘਰ ਨੇੜੇ ਸੀਗਾ ਤਾਂ ਕਰਕੇ। ਦੇਖੋ ਕਿੰਨਾ ਮੀਂਹ ਆ ਉਹ ਤੱਕ, ਇੰਨਾ ਕੁ ਮੀਂਹ ਪੈ ਗਿਆ ਮਿੱਤਰੋ। ਦੇਖੋ ਕਿਆਰਾ ਆਪਣਾ ਭਰ ਗਿਆ। ਪਹਿਲਾਂ ਤੁਸੀਂ ਦੇਖਿਆ ਖਾਲੀ ਹੋ ਰਹੇ ਸੀਗੇ, ਹੁਣ ਵਧੀਆ ਹੈਗਾ ਮੀਂਹ। ਦੇਖੋ ਕਿਆਰੇ ਭਰ ਮੀਂਹ ਆ, ਕਿਆਰੇ ਭਰ। ਸਾਡੇ ਡਾਲ ਲੱਗੇ ਤੇ ਜਿਹੜੇ ਸਾਰੇ ਚੱਲ ਪੈਣਗੇ ਹੁਣ। ਹਾਂਜੀ ਬਣਤੀ ਹੁਣ ਤਾਂ ਬੜੀ ਗਰਮੀ ਗਰਮੀ ਮੱਚੀ ਕੁਛ ਕੁ ਕੁਛ ਕੁ ਪਾਣੀ ਵੱਧ ਪੈ ਗਿਆ, ਹੁਣ ਤਾਂ ਗੱਲ ਬਣ ਜੂਗੀ। ਉੱਤੋਂ ਮੀਂਹ ਪੈ ਗਿਆ, ਨਾਲੇ ਆ ਕੇ ਡਾਲ। ਚਲੋ ਵੇਖੋ ਇੰਨਾ ਪਾਣੀ ਭਰ ਗਿਆ। ਹਾਂਜੀ ਮਿੱਤਰੋ, ਜਾ ਰਹੇ ਆ ਬਾਈ, ਮੋਟਰ ਬੰਦ ਕਰੀਏਗੀ, ਨੱਕਾ ਲਾਉਣੇ ਆਗੇ, ਪਾਣੀ ਆਪਣੇ ਲਈ ਵਾਧੂ ਹੈ। ਹੁਣ ਬੰਦ ਕਰਕੇ ਨੱਕਾ ਲਾ ਕੇ ਬੰਦ ਕਰਕੇ ਰੱਖ ਦਾਂਗੇ। ਪੱਕੇ ਖਾਲ ਵੀ ਦੀ ਲੈ ਕੇ ਗਈ ਦੀ ਮੋਟਰ ਯਾਰ ਵੇਲੀ ਦੀ ਆਪਣੇ ਦੀ। ਮੈਂ ਚੱਲ ਨੱਕਾ ਲਾ ਦਈਏ, ਕਈ ਵਾਰ ਰਾਤ ਬਰਾਤੇ ਬਈ ਮੀਂਹ ਆ ਜੇ, ਟੁੱਟ ਕੇ ਕਿਤੇ ਆਪਣੇ ਨਾਲ ਜੀ ਵਗ ਜੇ ਪਾਣੀ ਜਾ, ਹਨਾ ਓਏ।
ਹੋਰ ਹੁਣ
ਮੋਟਰ ਆਪਣੇ ਬੰਦ ਕਰਤੀ। ਯਾਰ ਆਉਂਦਾ ਚੋਬਰ ਕੱਪੜੇ ਵਾਲੇ ਬਦਲਦਾ ਚੋਬਰ ਇੱਕ ਤਾਂ
ਹੁਣ ਕੱਪੜੇ ਕਿੰਨੇ ਮਾਤਾ ਲਏ
ਰਾਤ ਨੂੰ ਵੀ। ਹੁਣ ਇਹ ਇੱਕ ਨੱਕਾ ਲਾਊ, ਉਹਦੀ ਕੱਪੜੇ ਬਦਲੂ। ਸਵੇਰ ਵਾਲੀ ਚ ਆਪਣੇ ਵੀਡੀਓ ਦੇਖ ਲਿਓ ਕਿੰਨੇ ਕੱਪੜੇ ਬਦਲੇ ਹੋਣਗੇ। ਤੇ ਮੈਂ ਤੁਹਾਨੂੰ ਦਿਖਾ ਦਿਖਾਉਣਾ ਭੁੱਲ ਗਿਆ ਤੁਹਾਨੂੰ ਮੈਂ।
ਇੰਨੇ ਦੱਸ ਮਿਲ ਕਿੰਨੇ ਕੁ ਕੱਪੜੇ ਨੇ ਓਏ।
ਆ ਜਾ ਰਿਹਾ ਬਈ ਪੈਂਡੀ ਤੇ, ਤਾਈਓ ਟੇਢੀ ਵੀ ਹੋਈ ਜਾਂਦੇ ਕਿ ਕਿਤੇ ਡਿੱਗ ਪਈਏ, ਲਾਈਟ ਹੈ ਨਹੀਂ ਮੂਰੇ ਹਨਾ।
ਕੈਮਰਾ ਡਿੱਗੀ ਜਾਵੇ।
ਕੈਮਰਾ ਕੂਮਰਾ ਅੱਜ ਮੋਬਾਈਲ 'ਚ ਵੀ ਪਾਣੀ ਪੈ ਗਿਆ ਤੁਹਾਨੂੰ ਦਿਖਾਉਣ ਦੇ ਚੱਕਰ 'ਚ, ਮੀਂਹ ਛਣਕਣ ਜੇ ਲੱਗ ਗਏ।
ਡਿੱਗਿਆ ਇਹ ਚੰਗਾ ਖਾਲ ਚ ਡਿੱਗਿਆ ਉੱਥੇ।
ਹੂੰ ਖਾਲ ਚ ਕਾਹਨੂੰ ਮੀਂਹ ਮੀਂਹ ਓਏ ਮੀਂਹ ਮੀਂਹ ਪੈ ਗਿਆ ਵਿਚਾਰਾ ਇਹਦਾ।
ਡਿੱਗਿਆ ਤਾਂ ਹੈਗਾ ਮੇਰੇ ਸਾਹਮਣੇ ਅੱਜ।
ਆ ਆ ਗਿਆ ਨੱਕਾ ਹੈ, ਉਹ ਨੱਕਾ ਲਾਉਣਾ, ਉਹ ਨੱਕਾ ਖੋਲਣਾ ਆਪਣੇ ਇੱਥੇ ਲਾਉਣਾ ਨਾ।
ਐ ਆਪਾਂ ਹੈ ਉਹ ਚਾਲੀ ਪੰਤਾਲੀ ਹਜ਼ਾਰ ਫੋਨ ਤੇ ਲਾਇਆ ਵਾ, ਨਾਲੇ ਉਹ ਵਾਲਾ ਫੋਨ ਫੋਨ 'ਚ ਪਾਣੀ ਪੈ ਗਿਆ ਨਾਲੇ ਹੈ।
ਹੋਰ ਯਾਰ ਪੰਜਾਹ ਹਜ਼ਾਰ ਲਾਏ ਦਾ ਕੋਈ ਫਾਇਦਾ ਨਹੀਂ ਹੋਇਆ
ਚਾਲੀ ਕੋਈ ਫਾਇਦਾ ਨਹੀਂ ਆ, ਨਹੀਂ ਤਾਂ ਇੱਟ ਮਾਰ ਧਰ ਕੇ,
ਇਹਦਾ। ਫਾਲਤੂ ਦੀਆਂ ਗੱਲਾਂ ਨਾਲ ਕਹਿੰਦਾ ਵਾਟਰਪ੍ਰੂਫ ਆ ਬਈ, ਕੋਈ ਨਹੀਂ ਹੈਗਾ।
ਇੱਟ ਮਾਰ ਧਰ ਕੇ। ਮੇਰੇ ਵਾਲਾ ਵਾਟਰਪ੍ਰੂਫ ਆ, ਮੇਰੇ ਵਾਲਾ ਬਰਾਬਰ ਧਰ।
ਹਿੱਟ ਮਾਰਨ ਹੈ ਧਰ ਪਾਣੀ ਚ। ਮੇਰੇ ਵਾਲਾ ਤਾਂ ਹੁਣ ਹੈ ਹੀ ਨਹੀਂ ਬੇਕਾਰ। ਬੱਲੇ ਬੱਲੇ, ਇਹ ਭਿੰਦਰ ਵੀ ਦੇਖੂਗਾ ਨਾ ਹਨਾ ਵੀ ਨੱਕਾ ਚੋਬਰ ਨੇ ਕਿਵੇਂ ਲਾਇਆ ਹੈਗਾ।
ਹਾਂ, ਨਾਲ ਕੋਈ ਨ- ਨੱਕੇ 'ਚ ਕੋਈ ਉੱਨੀ ਇੱਕੀ ਦਾ ਫਰਕ ਹੋਇਆ ਨਾਲ ਭਿੰਦਰ ਨੂੰ ਪਤਾ।
ਜੇ ਕੋਈ ਫਰਕ ਹੋਇਆ ਬਈ ਦੱਸ ਦੀ ਤੜਕੇ ਹਨਾ, ਹਨਾ ਓਏ, ਤੜਕੇ ਦੱਸ ਦੂ ਆਪਾਂ ਨੂੰ ਵੀ ਫਰਕ ਸੀ ਬਈ ਇਹ ਚ।
ਹਾਂ, ਬਿੱਲਣ ਲਾਇਆ ਨੱਕਾ। ਹਾਂ,
ਮਿੱਟੀ ਲਾਉਣ ਦੇ ਹੁਣ ਵਧੀਆ ਜੀ।
ਜੀਰੇ ਜੀਰੇ ਬੜਾ ਔਖਾ ਹੁੰਦਾ, ਅਸਲ ਕਮਾਈ ਬਹੁਤ ਔਖੀ ਆ ਕਰਨੀ ਹੈ ਨਾ।
ਕਮਾਈ ਦਾ ਬਈ ਦਿਨ ਰਾਤ ਇੱਕ ਰੱਖੀ ਹੈਗੀ ਭੈਣ ਦੀ। ਤੜਕੇ ਦੇ ਦਿਖਾਈ ਜਾਂਦੇ ਤੁਹਾਨੂੰ, ਕਿਤੇ ਡਾਲ ਲਾਤੇ, ਕਿਤੇ ਕੀ ਲਾਤਾ ਨਾ
ਹੂੰ
ਭੈਣ ਦੇ ਮਾਮੇ ਦਾ।
ਇੱਟ ਆ ਗਈ ਵਿੱਚ
ਕੋਈ ਚੱਕਰ ਨਹੀਂ, ਇੱਟਾਂ ਆਪਾਂ ਮਿੱਟੀ ਚੱਕ ਦਾਂਗੇ।
ਥੱਲੇ ਸੀ ਇੱਟ।
ਓਏ ਚੂਹੀ ਲੰਘੀ ਦੀ ਬਿਜਲੀ ਓਏ। ਮਿੱਤਰੋ ਉਧਰ ਕਰੇ ਆਪਾਂ ਨੱਕੇ ਬੰਦ, ਹੁਣ ਆਪਾਂ ਇੱਧਰ ਪੈਂਦੀ ਕਰਦੇ ਆ ਮੋਟਰ ਬਈ ਦੂਜੀ। ਮੋਟਰਾਂ ਆਪਣੇ ਲਵੇ ਵਾਲੀਆਂ ਨੇ, ਕੀ ਕਰੀਏ, ਕਿਤੇ ਕਿਹੜੀ ਛੱਡਣੀ ਪੈਂਦੀ, ਕਿਤੇ ਕਿਹੜੀ।
ਸਹੀ ਗੱਲ ਆ।
ਚਲੋ ਮਿੱਤਰੋ, ਇੱਥੇ ਵੀਡੀਓ ਦਾ ਆਪਾਂ ਕਰਦੇ ਐਂਡ। ਜੇ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਓ।
ਅੱਜ ਪ੍ਰਮੋਸ਼ਨ ਤਾਂ ਕਰਦੇ ਕਿਹਦੀ ਕਿਹਦੀ ਛੱਡੀ ਆ, ਕਿਹਦੀ ਛੱਡੀ ਆ ਉਹ?
ਹੈ ਪਿੰਦਰ ਦੀ ਛੱਡੀ ਦੀ ਮੋਟਰ, ਉਹਦੀ ਪ੍ਰਮੋਸ਼ਨ ਕਰਾਂਗੇ।
ਹਾਂ
ਉਹਦਾ ਹੁਣ ਕਿਹੜਾ ਹੁਣ ਕੋਈ ਕੰਮ ਧੰਦਾ ਕਰਦਾ ਵੀ ਉਹਦੀ ਆਪਾਂ ਵਾਇਰਲ ਕਰਦੀ ਉਹਨੂੰ, ਖੇਤੀਬਾੜੀ ਵਾਲਾ ਬੰਦਾ ਉਹ।
ਹਾਂ।
ਚੱਲ ਮਿੱਤਰੋ, ਇੱਥੇ ਆਪਾਂ ਕਰਦੇ ਬਲੌਗ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਚੈਨਲ ਨੂੰ ਫੋਲੋ ਵੀ ਕਰੋ। ਓਕੇ ਜੀ।